ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਆਪਣੀਆਂ ਆਪਣੇ ਚੈਨਲ ਤੇ ਲਗਾਤਾਰ ਵੀਡੀਓ ਜਿਹੜੀਆਂ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ, ਤੇ ਧੰਨਵਾਦ ਕਿਸਾਨ ਵੀਰੋ ਤੁਹਾਡਾ ਜਿਹੜਾ ਆਪਾਂ ਨੂੰ ਇੰਨਾ ਪਿਆਰ ਦੇਣ ਲਈ। ਅੱਜ ਦੀ ਜਿਹੜੀ ਵੀਡੀਓ ਬਣਾਉਣ ਪਹੁੰਚੇ ਆਪਾਂ ਕਿਸਾਨ ਵੀਰੋ, ਫੇਰ ਆਪਾਂ ਵੀਰ ਜੱਗੂ ਕੋਲੇ ਪਹੁੰਚੇ ਆ ਪਿੰਡ ਸੁੱਖਣ ਵਾਲੇ। ਬਾਈ ਦਾ ਵਪਾਰ ਲੈਣ ਦਾ ਕੰਮ ਆ ਤੇ ਜਰਸੀ ਨਗ ਵੀਰ ਕੋਲੇ ਜਿਹੜੇ ਸੇਲ ਲਈ ਹੁੰਦੇ ਆ। ਤੇ ਅੱਜ ਤੁਹਾਨੂੰ ਬੜੀਆਂ ਸੋਹਣੀਆਂ ਦੋ ਵਹਿੜਾਂ ਸੂਈਆਂ ਸਵਾਈਆਂ ਜਰਸੀ ਵਹਿੜਾਂ ਵਿਖਾਵਾਂਗੇ ਕਿਸਾਨ ਵੀਰੋ। ਹਾਈਟ ਲੈਂਥ ਕੱਦ ਵੱਲੋਂ ਪੂਰੀਆਂ ਵੱਡੀਆਂ, ਜਾਣੀ ਕਿ ਐਚ ਐਫ ਦੇ ਮੁਕਾਬਲੇ ਹੀ ਕਹਿ ਸਕਦੇ ਆ ਵੀਰ। ਆਹ ਡੱਬੀ ਵਹਿੜ, ਇੱਕ ਆਹ ਵਹਿੜ ਆ ਛੋਟੀ ਥੋੜ੍ਹੀ ਜਿਹੀ, ਉੱਨੀ ਇੱਕੀ ਦਾ ਹੀ ਫਰਕ ਹੈ ਇਹਦਾ, ਤੇ ਇਹ ਵੀ ਸੂਈ ਸਵਾਈ ਹੈ। ਦੋ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਜਿਹੜੀ ਆਹ ਵਹਿੜ ਗੱਭਣ ਆ ਜੀ। ਤੇ ਆਹ ਵੀਰ ਆਪਾਂ ਅਗਲੀ ਵਾਰ ਵੀ ਤੁਹਾਨੂੰ ਵਿਖਾਈ ਸੀ, ਕੱਚੀ ਸੀ, ਹੁਣ ਵੀਰ ਕਹਿੰਦਾ ਵੀ ਤਿਆਰ ਹੋ ਚੱਲੀ, ਤੇ ਆਪਾਂ ਇਹ ਐਤਕੀ ਵੀਡੀਓ 'ਚ ਤੁਹਾਨੂੰ ਚਾਰ ਨਗ ਵਿਖਾਉਣੇ ਆ। ਕੱਲੇ ਕੱਲੇ ਨਗ ਦੀ ਤੁਹਾਨੂੰ ਜਿਹੜੀ ਡਿਟੇਲ ਆ ਉਹ ਵੀਰ ਤੋਂ ਲੈ ਕੇ ਦਿਆਂਗੇ ਤੇ ਕੱਲਾ ਕੱਲਾ ਨਗ ਤੋਰ ਕੇ ਵਿਖਾਵਾਂਗੇ। ਆਪਣਾ ਕੰਮ ਆ ਵੀਡੀਓ ਬਣਾਉਣਾ, ਤੁਸੀਂ ਤਸੱਲੀ ਪਰਖ ਆ ਕੇ ਕਰਨੀ ਹੈ। ਦੋਵਾਂ ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ, ਉਹਨਾਂ ਦੇ ਮਗਰ ਜਿਹੜੇ ਬੱਚੇ ਆ ਉਹ ਮੇਲ ਕਾਫ ਆ, ਜਾਣੀ ਕਿ ਵੱਛੇ ਆ ਵੀਰ। ਥੋੜ੍ਹੇ ਜਿਹੇ ਮੀਂਹ 'ਚ ਭਿੱਜੇ ਕਰਕੇ ਹੋਰ ਹੀ ਹੋਏ ਪਏ ਆ ਕਿਸਾਨ ਵੀਰੋ, ਤੇ ਨਾੜੂਏ ਦੋਵਾਂ ਦੇ ਹੀ ਨਾਲ ਆ। ਤੇ ਇੱਕ ਲਾਲ ਡੱਬਾ ਜਿਹੜਾ ਉਹ ਲਾਲ ਡੱਬੀ ਵੱਡੀ ਵਹਿੜ ਦਾ ਜੀ, ਤੇ ਜਿਹੜਾ ਲਾਲ ਆ ਉਹ ਦੂਜੀ ਲਾਲ ਵਹਿੜ ਦਾ। ਤੇ ਸ਼ੁਰੂਆਤ ਜਿਹੜੀ ਕਿਸਾਨ ਵੀਰੋ ਉਹ ਆਪਾਂ ਇੱਧਰੋਂ ਕਰਾਂਗੇ ਜਮਾਂ ਕੱਚੀ ਵਹਿੜ ਤੋਂ, ਤੇ ਜਿਹੜੇ ਰੇਟ ਹੋਣਗੇ ਉਹ ਵੀ ਆਪਣੀ ਵੀਡੀਓ 'ਚ ਹੀ ਹੋਣਗੇ। ਆਜੋ ਬਾਈ ਜੀ, ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਵਿਖਾਉਣੇ ਪਹਿਲਾਂ ਤਾਂ, ਤੇ ਫੇਰ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਜਿਹੜੀ ਉਹ ਦੱਸਦੇ ਰਵਾਂਗੇ। ਤੋਰਿਓ ਬਾਈ ਜੀ, ਇੱਧਰੋਂ ਪਹਿਲੇ ਨੰਬਰ ਤੋਂ ਆਪਾਂ ਸ਼ੁਰੂ ਕਰਦੇ ਹਾਂ ਜੀ। ਇੱਕ ਨੰਬਰ ਨਗ ਆ ਜਿਹੜਾ ਕੱਚੀ ਵਹਿੜ ਆ, ਥੋੜ੍ਹੀ ਜਿਹੀ ਜੇ ਲੈ ਜੂਗੀ ਬਾਰਾਂ ਤੋਂ ਚੌਦਾਂ ਦਿਨ ਹਜੇ ਵੀ ਵੀਰ ਦੇ ਦੱਸਣ ਮੁਤਾਬਕ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਕਿਸਾਨ ਵੀਰੋ, ਹਾਈਟ ਮੀਡੀਅਮ ਹੈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਜਿਹੜੀ ਥਣ ਲੇਵੇ ਦੀ ਬਣਤਰ ਆ ਸੋਹਣੀ ਹੈ, ਝੋਲ ਬਹੁਤ ਹੈ ਤੇ ਥਣ ਕੈਰਾ ਕੈਰਾ ਲੱਗਿਆ ਕਿਸਾਨ ਵੀਰੋ। ਤੋਰਿਓ ਬਾਈ ਜੀ। ਤੇ ਕੱਦ ਆ ਜਿਹੜਾ ਉਹ ਛੋਟਾ ਹੈ, ਨੋਰਮਲ ਆ, ਜਿੱਡਾ ਕਿ ਜਰਸੀ ਦਾ ਹੁੰਦਾ, ਤੇ ਉਸ ਹਿਸਾਬ ਨਾਲ ਆਪਦੀ ਜੱਜ ਜੱਜਮੈਂਟ ਕਰ ਲਿਓ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਕਿਸਾਨ ਵੀਰੋ, ਵੇਖੋ ਤੁਰਦੀ ਹਾਈਟ ਲੈਂਥ ਤੁਸੀਂ ਆਪ ਸਮਝ ਲੈਣੀ ਹੈ। ਦੱਸ ਵੀ ਦਿੱਤਾ ਆਪਾਂ ਵੀ ਛੋਟੀ ਹੈ, ਤੇ ਉਸ ਹਿਸਾਬ ਨਾਲ ਹੀ ਵੀਰ ਨੇ ਇਹਦਾ ਰੇਟ ਰੱਖਣਾ, ਵਾਜਬ ਰੇਟ ਹੋਣਗੇ ਵੀਰ ਦੇ। ਤੇ ਆਪਾਂ ਪਹਿਲਾਂ ਵੀ ਭਰਾ ਦੇ ਵੀਡੀਓ ਬਣਾਈਆਂ ਜਿਹੜੀਆਂ ਉਹ ਡੰਗਰ ਨਾਲ ਦੀ ਨਾਲ ਸੇਲ ਹੋਈ ਜਾਂਦੇ। ਇੱਕ ਨੰਬਰ ਨਗ ਦੀ ਤੁਹਾਨੂੰ ਡਿਟੇਲ ਆ ਜਿਹੜੀ ਕਿਸਾਨ ਵੀਰੋ ਲੈ ਕੇ ਦਿੰਨੇ ਆ। ਹਾਂ ਜੱਗੂ ਵੀਰ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਅੱਜ ਫੇਰ ਲਿਆਂਦੇ ਬਾਈ ਨਗ?
ਹਾਂਜੀ ਬਾਈ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਚਲਾਈ ਰੱਖੇ ਵੀਰ ਕੰਮ। ਤੇ ਬਾਈ ਜੀ, ਜਿਹੜਾ ਇਹ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਆਪਣੇ ਡੰਗਰ ਸੇਲ ਹੋ ਗਏ ਸੀ, ਕਿੰਨੇ ਕੁ ਲਗਭਗ ਫੋਨ ਆਏ ਬਾਈ?
ਹਾਂਜੀ ਬਾਈ, ਹੋ ਗਏ। ਫੋਨ ਵਾਧੂ ਆਏ ਬਾਈ ਯਾਰ।
ਠੀਕ ਹੈ ਜੀ, ਧੰਨਵਾਦ ਬਾਈ ਜੀ ਤੁਹਾਡਾ ਵੀ। ਮੇਰੀ ਉਹ ਵੀਡੀਓ ਵੀ ਮੰਨ ਲਓ ਵੀ ਚੌਦਾਂ ਸੌ ਵਿਊ ਮੈਨੂੰ ਆਇਆ ਤੇ ਬੜਾ ਸੋਹਣਾ ਰਿਸਪੌਂਸ ਮਿਲਿਆ ਕਿਸਾਨ ਵੀਰੋ ਤੁਹਾਡਾ ਵੀ।
ਠੀਕ ਆ ਬਾਈ।
ਤੇ ਆਜੋ ਆਪਾਂ ਡਿਟੇਲ ਲਈਏ ਛੋਟੀ ਵਹਿੜ ਦੀ, ਇੱਕ ਨੰਬਰ ਵਹਿੜ ਦੀ।
ਕੀ ਡਿਟੇਲ ਹੈ ਭਰਾ ਜੀ ਇਹਦੀ ਕੱਚੀ?
ਵੀਰੇ ਦੂਜਾ ਸੂਆ ਸੂਗੀ, ਦੁੱਧ ਦੇਊਗੀ ਚੌਦਾਂ ਕਿਲੋ, ਆਪਾਂ ਐਵੇਂ ਅਠਾਰਾਂ ਵੀਹ ਨਹੀਂ ਕਹਿੰਦੇ।
ਅੱਛਾ ਜੀ, ਹਾਂ ਸਹੀ ਗੱਲ ਹੈ ਜੀ, ਵੈਦ ਮੁਤਾਬਕ।
ਠੀਕ ਆ, ਸੀਲ ਠੰਡੀ ਆ, ਬਾਰਾਂ ਤੋਂ ਪੰਦਰਾਂ ਦਿਨ ਲਿਜਾ ਸਕਦੀ ਹੈ ਵੈੜ। ਸੂ ਕੇ ਵੈੜ ਪੰਜਾਹ ਬਵੰਜਾ ਹਜ਼ਾਰ ਦੀ ਵੇਚਦੇ ਆ ਆਪਾਂ, ਅੱਜ ਵੈੜ ਪੰਤਾਲੀ ਹਜ਼ਾਰ ਜੋ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿਸਾਨ ਵੀਰੋ, ਆਪਾਂ ਤੁਹਾਨੂੰ ਡਿਟੇਲ ਲੈਤੀ ਹੈ। ਵੀਰ ਨੇ ਜਿਹੜਾ ਮੁੱਲ ਰੱਖਿਆ ਪੰਤਾਲੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਕਿਸਾਨ ਵੀਰੋ, ਤੇ ਥਣ ਲੇਵੇ ਦੀ ਬਣਤਰ ਵੀ ਸੋਹਣੀ ਹੈ। ਇੱਕ ਨਾਰਮਲ ਛੋਟੇ ਕੱਦ ਦੀ ਜਰਸੀ ਹੈ, ਜਿੱਡਾ ਕੁ ਹੁੰਦਾ ਕੱਦ, ਫੇਰ ਵੀ ਕੋਈ ਬਹੁਤੀ ਛੋਟੀ ਨਹੀਂ, ਜਿਵੇਂ ਆਪਾਂ ਆਖ ਦਈਏ ਵੀ ਜਮਾਂ ਹੀ ਕਈ ਡੱਡੂ ਜਿਹੇ ਹੁੰਦੇ ਆ, ਉਹ ਗੱਲ ਵੀ ਨਹੀਂ। ਤੇ ਤੁਸੀਂ ਆਪਦਾ ਅੰਦਾਜ਼ਾ ਲਾ ਕੇ ਖਰੀਦ ਲੈਣੀ ਹੈ। ਦੋ ਨੰਬਰ ਵਹਿੜ ਆ ਵੀਰ, ਮਾੜੇ ਜਿਹੇ ਤੋਰਿਓ ਪਹਿਲਾਂ। ਇੱਕ ਬੜੀ ਸੋਹਣੀ ਕੱਕੇ ਰੰਗ ਦੀ ਜਰਸੀ ਹੈ ਕਿਸਾਨ ਵੀਰੋ, ਇਹ ਵੀ ਕੱਚੀ ਹੈ, ਇਹ ਜਾਣੀ ਕਿ ਥੋੜੇ ਦਿਨ ਕੱਚੀ ਹੈ, ਤੇ ਥਣ ਦੀਆਂ ਜਿਹੜੀਆਂ ਇਹਦੀਆਂ ਬਣਤਰ ਆ ਮੈਨੂੰ ਬੜੀ ਸੋਹਣੀ ਲੱਗੀ ਕਿਸਾਨ ਵੀਰੋ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ, ਤੇ ਵੇਖਿਓ ਤੁਸੀਂ ਤੁਰਦੀ ਦੀ, ਕਹਿਰਾ ਕਹਿਰਾ ਥਣ ਹੈ, ਤੇ ਬੜੀ ਸੋਹਣੀ ਜਰਸੀ ਵਹਿੜ ਹੈ, ਕੱਚੀ ਕੱਚੀ ਹੈ ਜਿਹੜੀ ਕੋਈ ਪੰਜ ਤੋਂ ਸੱਤ ਦਿਨ ਕੱਢੂਗੀ। ਆਜੋ ਮੋੜ ਦਿਓ ਭਰਾ ਜੀ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਵਲ ਢਿੱਲਾਂ ਵੀ ਬਹੁਤ ਹੈ, ਤੇ ਸੂ ਕੇ ਚੰਗਾ ਦੁੱਧ ਪਾ ਸਕਦੀ ਹੈ। ਗਾਂ ਦੁੱਧ ਹੁੰਦਾ ਕਿਸਾਨ ਵੀਰੋ ਜਿਹੜਾ ਪਾਏ ਦਾ। ਆਪਾਂ ਤੁਹਾਨੂੰ ਹਰੇਕ ਪੱਖ ਤੋਂ ਜਾਨਵਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਤੁਸੀਂ ਸੁੱਖਣ ਵਾਲੇ ਪਹੁੰਚਣਾ ਬਾਈ ਜੱਗੂ ਵੀਰ ਦਾ ਨਾਂ ਹੈ, ਤੇ ਜਰਸੀ ਜਾਨਵਰ ਹੀ ਵੀਰ ਖਰੀਦਦਾ, ਤੇ ਫੇਸ ਕੁਆਲਿਟੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ। ਬੜਾ ਸੋਹਣਾ ਫੇਸ ਹੈ, ਵੇਖੋ ਕਿਸਾਨ ਵੀਰੋ। ਇਹ ਸੂਆ ਜੱਗੂ ਵੀਰ ਦੂਜਾ ਸੂਗੀ ਜੀ।
ਦੂਜਾ ਬਈ। ਹਾਂਜੀ,
ਦੋ ਨੰਬਰ ਵਹਿੜ ਆ ਕਿਸਾਨ ਵੀਰੋ, ਇਹਦੀ ਜਾਣਕਾਰੀ ਵੀ ਦੂਜਾ ਸੂਆ, ਤੇ ਕਿੰਨੇ ਦਿਨ ਲੈ ਜੂਗੀ ਜੀ ਜੱਗੂ ਵੀਰ?
ਹਫਤਾ ਮਸਾਂ ਲਊ ਬਈ ਯਾਰ।
ਇੱਕ ਹਫਤਾ ਲੈ ਜੂਗੀ ਜੀ।
ਹਾਂਜੀ,
ਤੇ ਇਹ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ ਜੀ?
ਡਿਮਾਂਡ ਮੁੱਲ ਕਰਨ ਨੂੰ ਤਾਂ ਪਚਵੰਜਾ ਕਰ ਲਗੇ ਯਾਰ, ਸੱਠ ਕਰ ਲਗੇ, ਪਰ ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ,
ਦੁੱਧ ਪਾਊਗੀ ਸੋਲਾਂ ਸਤਾਰਾਂ ਕਿਲੋ ਬਈ।
ਠੀਕ ਠੀਕ ਹੈ ਬਾਈ ਜੀ। ਹਾਂ, ਸੋਹਣੀ ਵਹਿੜ ਆ ਕਿਸਾਨ ਵੀਰੋ। ਬਾਕੀ ਤੁਸੀਂ ਜੱਜਮੈਂਟ ਲਾਉਣੀ ਹੈ, ਬਾਕੀ ਮੇਰਾ ਕੰਮ ਆ, ਮੈਂ ਕੱਲ ਹਰੇਕ ਪੱਖ ਤੋਂ ਤੁਹਾਨੂੰ ਜਾਨਵਰ ਜਿਹੜਾ ਵਿਖਾਉਣ ਦੀ ਕੋਸ਼ਿਸ਼ ਕਰਦਾ ਤੇ ਕਰਦਾ ਰਵਾਂਗਾ। ਬੜੀ ਸੋਹਣੀ ਵਹਿੜ ਹੈ ਤੇ ਕੱਕੇ ਰੰਗ ਦੀ ਜਰਸੀ ਹੈ ਕਿਸਾਨ ਵੀਰੋ। ਥੋੜੀ ਜੀ ਬਾਈ ਕਹਿੰਦਾ ਵੀ ਕੱਲ ਦੀ ਆਈ ਹੈ ਤੇ ਪੱਠੇ ਘੱਟ ਖਾਣ ਕਰਕੇ ਪਤਲੀ ਜੀ ਪਈ ਹੈ, ਉਹਦਾ ਕਰਕੇ ਤੁਹਾਨੂੰ ਲੱਗਦੀ ਹੈ। ਤੇ ਬੜੀ ਸੋਹਣੀ ਉੱਤੋਂ ਜਿਹੜੀ ਹੱਡਾਂ ਪੈਰਾਂ ਦੀ ਵੀ ਖੁੱਲੀ ਹੈ ਕਿਸਾਨ ਵੀਰੋ। ਕੱਦ ਇਹਦਾ ਉਹਦੇ ਨਾਲੋਂ ਵੱਡੀ ਹੈ ਤੇ ਉਹ ਮੀਡੀਅਮ ਜਿੱਡੀ ਜਰਸੀ ਆਮ ਹੁੰਦੀ ਹੈ। ਤੇ ਸੂਆ ਬਾਈ ਜੀ ਇਹ ਦੂਜਾ ਦੂਜਾ ਸੂਆ ਹੈ, ਤੇ ਅੜਤਾਲੀ ਹਜ਼ਾਰ ਰੁਪਈਆ ਵੀਰ ਨੇ ਜਿਹੜਾ ਇਹਦਾ ਮੁੱਲ ਰੱਖਿਆ ਕਿਸਾਨ ਵੀਰੋ।
ਦੂਜਾ ਹੀ ਦੂਜਾ।
ਹੁਣ ਤਿੰਨ ਨੰਬਰ ਵੈੜ ਕਿਸਾਨ ਵੀਰੋ, ਬੜੀ ਕੱਦ ਕਾਠ ਦੀ, ਇੱਕ ਆਪਾਂ ਕਹਿ ਸਕਦੇ ਹਾਂ ਵੀ ਐਚ ਐਫ ਵੈੜ ਜਿੱਡੀ ਹੈ। ਕਈ ਵੀਰ ਕਹਿ ਦਿੰਦੇ ਆ ਵੀ ਹੈ ਜਰਸੀ ਵੈੜ, ਕਈ ਭਰਾ ਐਰ ਸ਼ਹਿਰ ਦਾ ਨਾਂ ਵੀ ਦੇ ਦਿੰਦੇ ਆ ਇਹਨੂੰ ਵੀ ਲਾਲ ਡੱਬਾ ਰੰਗ ਹੋਵੇ ਤੇ ਐਰ ਸ਼ਹਿਰ ਨਸਲ, ਪਰ ਨਹੀਂ ਕਿਸਾਨ ਵੀਰੋ, ਇਹ ਜਰਸੀ ਵੈੜ ਹੈ ਤੇ ਹਾਈਟ ਲੈਂਥ ਹੈ ਜਿਹੜੀ ਉਹ ਐਚ ਐਫ ਵੈੜ ਜਿੱਡੀ ਹੈ। ਸੂਈ ਸਵਾਈ ਹੈ, ਦੁੱਧ ਬਾਅਦ ਦੀ ਤੁਹਾਨੂੰ ਤਸੱਲੀ ਇਹਦੇ 'ਚ ਆਪਾਂ ਪੁੱਛ ਕੇ ਵੀਰ ਤੋਂ ਦੱਸਾਂਗੇ। ਪਹਿਲਾਂ ਤੋਰਿਓ ਬਾਈ ਜੀ। ਇਹਦੇ ਮਗਰ ਉਹ ਲਾਲ ਡੱਬਾ ਵੱਛਾ ਕਿਸਾਨ ਵੀਰੋ, ਸਾਹਮਣੇ ਜਿਹੜਾ ਸਕਰੀਨ ਤੇ ਦਿਸਦਾ, ਤੇ ਨਾੜੂਆ ਹਜੇ ਬੱਚੇ ਦੇ ਨਾਲ ਹੈ, ਹੋ ਸਕਦਾ ਵੀ ਕੱਲ੍ਹ ਤੱਕ ਡਿੱਗ ਪਏ। ਤੇ ਬੜੀ ਸੋਹਣੀ ਥਣ ਲੇਵੇ ਵਾਲੀ ਵਹਿੜ ਹੈ ਕਿਸਾਨ ਵੀਰੋ। ਜਿਹੜਾ ਥਣ ਹੈ ਮੋਟਾ ਮੋਟਾ ਮੁੱਠੀ ਦੀ ਚਵਾਈ ਵਾਲਾ, ਜਾਨ ਕਿਸਾਨ ਵੀਰੋ ਧੱਕੇ ਐ ਮਾਰਦੀ ਹੈ, ਉਹ ਦੱਸਦੀ ਹੈ ਵੀ ਮੇਰੇ 'ਚ ਜਾਨ ਹੈ।
ਤੇ ਠੱਲੋ ਬਾਈ ਜੀ, ਆਪਾਂ ਲੇਵੇ ਤੇ ਨਾੜਾਂ ਵੇਖੋ ਕਿਸਾਨ ਵੀਰੋ, ਬੜਾ ਸੋਹਣਾ ਲੇਵਾ ਤੇ ਅਗਲੇ ਪਾਸੋਂ ਵੇਖੋ ਥਣਾਂ ਦੀ ਜਿਹੜੀ ਬਣਤਰ ਹੈ ਬੜੀ ਸੋਹਣੀ, ਮੁੱਠੀ ਦੀ ਚਵਾਈ ਵਾਲਾ ਥਣ ਹੈ ਤੇ ਲੰਮੀ ਵੀ ਪੂਰੀ ਹੈ ਕਿਸਾਨ ਵੀਰੋ, ਤੇ ਕੱਦ ਕਾਠ ਵੀ ਐਚ ਐਫ ਜਿੱਡਾ, ਐਚ ਐਫ ਹੀ ਸਮਝੋ। ਹਾਂ ਹੈ ਜਰਸੀ ਬਰੀਡ ਕਿਸਾਨ ਵੀਰੋ। ਦੁੱਧ ਬਾਈ ਤੋਂ ਪੁੱਛ ਕੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਦੁੱਧ ਹੈ। ਟਾਈਮ ਤਕਰੀਬਨ ਡੇਢ ਤੋਂ ਪੌਣੇ ਦੋ ਦਾ ਕਿਸਾਨ ਵੀਰੋ, ਉਸ ਹਿਸਾਬ ਨਾਲ ਜੱਜਮੈਂਟ ਲਾ ਲੈਣੀ ਹੈ। ਸੂਈ ਸਵਾਈ ਹੈ, ਜਿਹੜਾ ਕੋਈ ਵੀਰ ਦੁੱਧ ਦੱਸੂਗਾ ਤੁਸੀਂ ਆਪਦਾ ਦੋ ਡੰਗ ਚੋ ਲੈਣਾ। ਤੇ ਬੜੀ ਸੋਹਣੀ ਵਹਿੜ ਹੈ, ਕੱਦ ਕਾਠ ਐਚ ਐਫ ਜਿੱਡਾ ਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਬਾਈ ਜੀ ਜਿਹੜੀਆਂ ਸੂਈਆਂ ਸਵਾਈਆਂ ਚੋਂ ਦੋ ਨੰਬਰ ਦੋ ਵਹਿੜਾਂ ਆਪਣੀਆਂ, ਉਹਦੇ ਚੋਂ ਇੱਕ ਨੰਬਰ ਵਹਿੜ ਹੈ ਲਾਲ ਡੱਬੀ, ਤੇ ਇਹਦਾ ਕੀ ਰੇਟ ਆ ਵੀਰ?
ਹਾਂਜੀ। ਰੇਟ ਕਰਨ ਨੂੰ ਤਾਂ ਯਾਰ ਪਝੱਤਰ ਕਰ ਲਗੇ, ਸੱਤਰ ਕਰ ਲਗੇ, ਪੈਂਹਠ ਚੋਂ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ ਜੀ, ਠੀਕ ਹੈ ਜੀ। ਰੇਟ ਕਿਸਾਨ ਵੀਰੋ ਜਾਇਜ਼ ਆ ਬਾਈ ਦਾ। ਤੇ ਇਹ ਕਿੰਨਾ?
ਹੋਰ ਦੇ ਘਰੇ ਹੋਵੇ ਵੈੜ ਬਈ ਪਚਾਸੀ ਨੱਬੇ ਮੰਗਣ ਅਗਲੇ।
ਸਹੀ ਗੱਲ ਆ ਬਾਈ ਜੀ। ਤੇ ਇਹਦਾ ਕੀ ਡਿਟੇਲ ਕੀ ਆ ਭਰਾ ਜੀ?
ਠੀਕ ਆ ਵੀਰੇ, ਦੂਜਾ ਸੂਆ ਸੂਈ ਆ, ਮਾਲਕ ਨੇ ਦੱਸਿਆ ਸਤਾਰਾਂ ਅਠਾਰਾਂ ਕਿਲੋ ਸਾਡਾ ਚੋਇਆ।
ਅੱਛਾ ਜੀ,
ਕੱਲ ਸੂਈ ਆ, ਮਗਰ ਬੱਚਾ, ਦਸ ਬਾਰਾਂ ਕਿਲੋ ਬੋਲਾ ਹੋਊਗਾ ਇਸ ਟਾਈਮ। ਆਪਾਂ ਵਿਹਲੀ ਤਾਂ ਹਜੇ ਕੀ, ਹਾਂ ਵਿਹਲੀ ਆਪਾਂ ਕੀਤੀ ਨੀ ਗੀ।
ਠੀਕ ਹੈ, ਜਿਹੜਾ ਚੋ ਲੈਣਾ। ਹਾਂ, ਅੱਛਾ ਜੀ।
ਹਾਂਜੀ
ਉਹ ਤਾਂ ਚਲੋ ਕੋਈ ਵੀ ਹੈ ਬਾਈ ਜੀ, ਵੀ ਆਪਾਂ ਅਗਲੇ ਨੇ ਚੋ ਕੇ ਲੈ ਜਾਣੀ ਹੈ, ਵੀ ਅੱਜ ਇਹ ਥਣ ਪਾਸ ਹੀ ਹੈ, ਵੀ ਅਗਲਾ ਜਿੰਨਾ ਪਾਲੂਗਾ ਕੱਦ ਕਾਠ ਦੇ ਹਿਸਾਬ ਨਾਲ ਵੀ ਓਨਾ ਕੱਢ ਸਕਦਾ ਜੀ।
ਹਾਂਜੀ, ਬੌਲੇ ਚ ਆ। ਹਾਂ, ਬੌਲਾ ਹੀ ਆ ਇਸ ਟਾਈਮ।
ਹਾਂ, ਤੇ ਕਿਸਾਨ ਵੀਰੋ ਆਪਾਂ ਤੁਹਾਨੂੰ ਹਰੇਕ ਪੱਖ ਤੋਂ ਜਾਨਵਰ ਵਿਖਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਤੇ ਵਿਖਾਤਾ ਗਾਂ ਜੱਜਮੈਂਟ ਤੁਸੀਂ ਆਪਦੇ ਅੰਦਾਜ਼ਾ ਲਾ ਕੇ ਖਰੀਦਣੀ ਹੈ। ਤੇ ਬੜੀ ਸੋਹਣੀ ਵਹਿੜ ਆ, ਹਾਈਟ ਲੈਂਥ ਨਹੀਂ ਫੇਰ ਮੈਂ ਕਹਿੰਦਾ ਵੀ ਕੋਈ ਕੱਚ ਨਹੀਂ, ਖਾਣ ਪੀਣ ਨੂੰ ਖੁੱਲੀ ਹੈ ਕਿਸਾਨ ਵੀਰੋ। ਬਾਈ ਕਹਿੰਦਾ ਵੀ ਖੁਰਨੀ ਚੱਟੀ ਜਾਂਦੀ ਹੈ, ਕੱਲ੍ਹ ਦੀ ਇਹ ਆਈ ਹੈ ਤੇ ਦੂਜੀਆਂ ਦਾ ਵੀ ਰਾਸ਼ਨ ਇਹ ਖਾ ਜਾਂਦੀ, ਖਾਣ ਪੀਣ ਨੂੰ ਤਾਂ ਏਡੀ ਤਗੜੀ ਹੈ। ਤਿੰਨ ਨੰਬਰ ਵਹਿੜ ਆ ਕਿਸਾਨ ਵੀਰੋ, ਇਹ ਵੀ ਚੰਗੀ ਕੱਦ ਕਾਠ ਵਾਲੀ ਕਹਿ ਸਕਦੇ ਆਪਾਂ ਵਹਿੜ ਹੈ, ਜਰਸੀਆਂ ਨਾਲੋਂ ਇਹਦਾ ਵੀ ਕੱਦ ਚੰਗਾ ਹੈ ਤੇ ਥਣ ਲੇਵੇ ਦੀ ਇਹਦੀ ਬਣਤਰ ਵੀ ਬੜੀ ਸੋਹਣੀ ਹੈ ਕਿਸਾਨ ਵੀਰੋ, ਤੇ ਰਾਜੀ ਪਲੀ ਵੀ ਚੰਗੀ ਹੈ। ਇਹਦਾ ਬਾਈ ਜੀ ਇਹ ਲਾਲ ਵੱਛਾ ਹੈ।
ਹਾਂਜੀ, ਲਾਲ ਬੱਚਾ ਬਈ।
ਹਾਂਜੀ, ਇਹ ਵੀ ਸੂਈ ਸਵਾਈ ਹੈ ਕਿਸਾਨ ਵੀਰੋ। ਲੇਵੇ ਦੀ ਬਣਤਰ ਵੇਖੋ, ਬੜਾ ਚੌੜਾ ਲੇਵਾ ਪੱਟਿਆ ਕਿਸਾਨ ਵੀਰੋ, ਨਾੜਾਂ ਵੇਖੋ ਲੇਵੇ ਤੇ। ਤੇ ਤੋਰਿਓ ਬਾਈ ਜੀ। ਜਰਸੀ ਵਹਿੜ ਆ ਕਿਸਾਨ ਵੀਰੋ, ਇਹ ਜਮਾਂ ਲਾਲ ਹੈ, ਸੂਈ ਸਵਾਈ ਹੈ ਤੇ ਲੇਵੇ ਦੀ ਬਣਤਰ ਉੱਤੋਂ ਰਾਜੀ ਪਲੀ ਹੈ ਤੇ ਲੇਵਾ ਬੜਾ ਚੌੜਾ ਪੱਟਿਆ, ਜਿਹੜਾ ਮੈਂ ਤੁਹਾਨੂੰ ਵਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਚਲੋ ਤੋਰ ਲਓ ਬਾਈ ਜੀ, ਬੱਚੇ ਦਾ ਥੋੜਾ ਜਿਹਾ ਕਰਦੀ ਬਾਈ ਜੀ। ਵੇਖੋ ਕਿਸਾਨ ਵੀਰੋ ਤੁਰਦੀ ਦੀ ਲੇਵੇ ਦੀ ਜੱਜਮੈਂਟ, ਇੱਕ ਕਹਿ ਦਿੰਦੇ ਹੁੰਦੇ ਜਿਵੇਂ ਲੀਹ ਵਾਲਾ ਲੇਵਾ, ਫਾੜੀ ਵਾਲਾ, ਉਹ ਚੀਜ਼ ਹੈ ਕਿਸਾਨ ਵੀਰੋ। ਕੱਦ ਕਾਠ ਹੈ ਜਿਹੜਾ ਉਹ ਚੰਗਾ। ਮੋੜ ਲਿਓ ਬਾਈ ਜੀ। ਵੇਖੋ ਕਿਸਾਨ ਵੀਰੋ, ਸੋਹਣੀ ਵਹਿੜ ਹੈ ਤੁਰਦੀ। ਫੇਰ ਤੁਹਾਨੂੰ ਆਪਾਂ ਲੇਵੇ ਦੀ ਬਣਤਰ ਦਿਖਾਉਣੇ ਆ। ਉਨਾ ਹੀ ਲੇਵਾ ਗਾਂਹ ਨੂੰ ਲਈ ਫਿਰਦੀ ਹੈ ਤੇ ਉਨਾ ਹੀ ਪਿਛਾਂਹ ਨੂੰ ਲਈ ਫਿਰਦੀ ਹੈ। ਦੋਵੇਂ ਪਾਸੇ ਨਾੜਾਂ ਜਿਹੜੀਆਂ ਲੇਵੇ ਤੇ ਬੜੀਆਂ ਸੋਹਣੀਆਂ ਨਾੜਾਂ ਕਿਸਾਨ ਵੀਰੋ, ਤੇ ਮੈਨੂੰ ਬਹੁਤ ਸੋਹਣੀ ਲੱਗੀ ਕਿਸਾਨ ਵੀਰੋ। ਬਾਕੀ ਤੁਸੀਂ ਪੈਸੇ ਇਨਵੈਸਟ ਕਰਨੇ ਆ, ਸਮਝ ਤੁਹਾਡੀ ਹੈ। ਥਣ ਦੀ ਬਣਤਰ, ਮੁੱਠੀ ਦਾ ਚੁਆਈ ਵਾਲਾ ਥਣ ਹੈ, ਮੋਟਾ ਮੋਟਾ ਥਣ ਲੱਗਿਆ।
ਤੇ ਸੀਲ ਸਲਾਗ ਹੈ ਵੀਰ ਕਹਿੰਦਾ ਵੀ।
ਇੱਥੇ ਬਾਈ ਮੜਾ ਜਿਹਾ ਨਾ ਟੱਕ ਲਾਤਾ ਜੀ, ਬੱਚੇ ਨੇ ਦੰਦ ਮਾਰਤਾ ਜੀ।
ਇਹ ਕਿਸਾਨ ਵੀਰੋ ਵੀ ਥੋੜਾ ਜਿਹਾ ਨਾ ਬੱਚੇ ਨੇ ਦੰਦ ਮਾਰਿਆ, ਧਾਰ ਸਹੀ ਹੈ ਵੀ ਉਹ ਵੀਰ ਨੇ ਆਪਾਂ ਤੁਹਾਨੂੰ ਮਾਰ ਕੇ ਦੱਸਤੀ।
ਥਣ ਸਹੀ ਹੈ, ਥਣ ਸਹੀ ਆ ਉਹ ਜੀ, ਦਿੱਕਤ ਕੋਈ
ਕੋਈ ਦੂਰੋਂ ਨੇੜੋਂ ਭਰਾ ਕੋਈ ਵੀ ਫੋਨ ਕਰਦਾ ਜਾਂ ਕਈ ਵਾਰੀ ਆਨਲਾਈਨ ਵੀਰ ਦਾ ਮਾਲ ਜਾਂਦਾ ਹੈ ਤੇ ਆ ਥੋੜੀ ਜਿਹੀ ਇੱਕ ਪਾਸੇ ਭਲਾ ਹੈ ਕਿਸਾਨ ਵੀਰੋ, ਬਾਕੀ ਤੁਸੀਂ ਆ ਕੇ ਇੱਥੇ ਆਪਦੀ ਤਸੱਲੀ ਪਰਖ ਕਰ ਲੈਣੀ ਹੈ।
ਆ ਮੜੀ ਜੀ ਭਲ ਭੂਲ ਹੈਗੀ ਆ ਹਜੇ ਵੈੜ ਨੂੰ।
ਤੇ ਇਹਦਾ ਬਾਈ ਜੀ ਕੀ ਰੇਟ ਰੱਖਿਆ? ਜਿਹੜੀ ਚਾਰ ਨੰਬਰ ਵਹਿੜ ਆ, ਸੂਈਆਂ ਸਵਾਈਆਂ ਚ ਦੋ ਨੰਬਰ ਹੈ ਜੀ।
ਮੁੱਲ ਕਰਨ ਨੂੰ ਤਾਂ ਪੈਂਹਠ ਕਰ ਲਈਏ, ਬਾਹਠ ਕਰ ਲਈਏ, ਸੱਠ ਹਜ਼ਾਰ ਦੀ ਵੈੜ ਦੇ ਦਾਂਗੇ ਬਸ।
ਅੱਛਾ ਜੀ, ਇਹ ਸੱਠ ਦੀ ਦੇ ਦਿਆਂਗੇ ਜੀ।
ਹਾਂ, ਮਾਨਤਾਨ ਵੀ ਹੋ ਜਾਊਗਾ।
ਠੀਕ ਹੈ ਜੀ, ਮੁੱਲ ਜਾਇਜ਼ ਆ ਕਿਸਾਨ ਵੀਰੋ। ਤੇ ਸੂਆ ਬਾਈ ਜੀ ਇਹ ਦੂਜਾ ਹੀ ਸੂਆ ਸੂਈ ਹੈ।
ਦੂਜਾ ਹੀ ਹੈ ਬਈ। ਹਾਂਜੀ।
ਕਿਸਾਨ ਵੀਰੋ, ਆਪਾਂ ਹਰੇਕ ਪੱਖ ਤੋਂ ਤੁਹਾਨੂੰ ਜਾਨਵਰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੋ ਨਾਗਾ ਵੀਰ ਕੋਲੇ ਸੂਏ ਸਵਾਏ। ਜਿਹੜੀ ਆ ਲਾਲ ਡੱਬੀ ਵੈੜ ਹੈ, ਇਹ ਤਾਂ ਐਚ ਐਫ ਜਿੱਡਾ ਹੀ ਕੱਦ ਹੈ ਕਿਸਾਨ ਵੀਰੋ, ਤੇ ਇਹ ਵੱਡੀ ਜਰਸੀ ਹੈ, ਆਪਾਂ ਇਹਨੂੰ ਵੱਡੀ ਜਰਸੀ ਕਹਿ ਦਿੰਦੇ ਆ। ਇਹਦਾ ਕੱਦ ਨਾਰਮਲ ਹੈ, ਨਾ ਵੱਡਿਆਂ 'ਚ ਨਾ ਛੋਟਿਆਂ 'ਚ ਹੈ, ਇਹਦਾ ਵੀ ਨਾਰਮਲ ਕੱਦ ਹੈ ਕਿਸਾਨ ਵੀਰੋ। ਤੇ ਬੜੀਆਂ ਸੋਹਣੀਆਂ ਚਾਰ ਜਰਸੀ ਵਹਿੜਾਂ ਵੀਰ ਕੋਲੇ, ਤੇ ਆਪਾਂ ਚਾਰਾਂ ਦੀ ਇਕੱਲੇ ਇਕੱਲੇ ਕਰਕੇ ਤੁਹਾਨੂੰ ਨਗ ਦੀ ਜਿਹੜੀ ਇਹ ਡਿਟੇਲ ਲੈਤੀ ਹੈ। ਕੋਈ ਭੈਣ ਭਰਾ ਆਪਾਂ ਨੂੰ ਵੀਡੀਓ ਬਣਵਾਉਣਾ ਚਾਹੁੰਦਾ, ਆਪਣੇ ਨਾਲ ਸੰਪਰਕ ਕਰ ਸਕਦਾ ਮਾਲ ਡੰਗਰ ਦੀ। ਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।